ਪੁਲਿਸ ਜਿਲਾ ਖੰਨਾ ਵੱਲੋਂ ਨਸ਼ਿਆਂ ਤੇ ਸਮਾਜਿਕ ਕੁਰੀਤੀਆਂ ਦੀ ਰੋਕਥਾਮ ਲਈ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕੰਨਿਆ ਸਮਰਾਲਾ ਵਿਖੇ ਇੱਕ ਸੈਮੀਨਾਰ ਕਰਵਾਇਆ ਗਿਆ, ਜਿਸ ਵਿੱਚ ਇਲਾਕੇ ਦੇ ਬੁੱਧੀਜੀਵੀਆਂ ਤੋਂ ਇਲਾਵਾ ਨਸ਼ਾ ਰੋਕਣ ਲਈ ਬਣਾਈਆਂ ਕਮੇਟੀਆਂ ਤੇ ਪੰਚਾਇਤਾਂ ਦੇ ਨੁਮਾਇੰਦਿਆਂ ਨੇ ਸ਼ਮੂਲੀਅਤ ਕੀਤੀ ਹੈ। ਇਸ ਮੌਕੇ ਪੁਲਿਸ ਜਿਲਾ ਖੰਨਾ ਦੇ ਐਸਪੀ ਸੌਰਵ ਜਿੰਦਲ ਨੇ ਕਿਹਾ ਕਿ ਪੰਜਾਬ ਸਰਕਾਰ ਅਤੇ ਡੀਜੀਪੀ ਪੰਜਾਬ ਵੱਲੋਂ ਸੂਬੇ ਨੂੰ ਨਸ਼ਾ ਮੁਕਤ ਕਰਨ ਲਈ ਮੁਹਿੰਮ ਵਿੱਢੀ ਹੈ, ਜਿਹੜੀ ਕਿ ਪਬਲਿਕ ਦੇ ਸਹਿਯੋਗ ਨਾਲ ਪੰਜਾਬ ਨੂੰ ਨਸ਼ਾ ਮੁਕਤ ਕੀਤਾ ਜਾ ਸਕਦਾ ਹੈ। ਉਹਨਾਂ ਨਸ਼ਾ ਰੋਕਣ ਲਈ ਬਣਾਈਆਂ ਕਮੇਟੀਆਂ ਤੇ ਪੰਚਾਇਤਾਂ ਦੇ ਨੁਮਾਇੰਦਿਆਂ ਨੂੰ ਅਪੀਲ ਕੀਤੀ ਕਿ ਜੇਕਰ ਉਹਨਾਂ ਦੇ ਇਲਾਕੇ ਵਿੱਚ ਨਸ਼ਾ ਵਿਕਦਾ ਹੈ ਤਾਂ ਉਸ ਦੀ ਸੂਚਨਾ ਤੁਰੰਤ ਪੁਲਿਸ ਨੂੰ ਦਿੱਤੀ ਜਾਵੇ। ਸੂਚਨਾ ਦੇਣ ਵਾਲੇ ਦਾ ਨਾਮ ਗੁਪਤ ਰੱਖਿਆ ਜਾਵੇਗਾ। ਆਓ ਦੇਖਦੇ ਹਾਂ ਸਮਰਾਲੇ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੀ ਇੱਕ ਖਾਸ ਰਿਪੋਰਟ।
ਦੇਖੋ, ਅੱਜ ਸਾਡੇ ਸਮਰਾਲਾ ਸਬ ਡਿਵੀਜ਼ਨ ਦੇ ਡੀਐਸਪੀ ਸਾਹਿਬ ਸ਼੍ਰੀ ਤਰਲੋਚਨ ਸਿੰਘ ਤੇ ਐਸਐਚਓ ਦਵਿੰਦਰਪਾਲ ਸਿੰਘ ਵੱਲੋਂ ਸਾਡੇ ਸਮਰਾਲਾ ਏਰੀਆ ਦੇ ਇਲਾਕੇ ਦੇ ਪਿੰਡਾਂ ਦੇ ਵੀਡੀਸੀਜ਼ ਦੀ ਇੱਕ ਮੀਟਿੰਗ ਕੀਤੀ ਗਈ। ਵਿਲੇਜ ਡਿਫੈਂਸ ਕਮੇਟੀਆਂ ਜਿਹੜੀ ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮਾਂ ਨਾਲ ਪਿਛਲੇ ਸਮੇਂ ਦੇ ਵਿੱਚ ਬਣੀਆਂ ਨੇ, ਇਹਨਾਂ ਵੀਡੀਸੀ ਦੇ ਮੈਂਬਰਾਂ ਨਾਲ ਅਸੀਂ ਜਿਹੜੇ ਇਲਾਕੇ ਦੇ ਮੋਹਤਬਰ ਬੰਦਿਆਂ ਨਾਲ ਨਸ਼ੇ ਦੇ ਖਿਲਾਫ ਤੇ ਜਿਹੜੀ ਇਹ ਪਿੰਡਾਂ ਦੇ ਕ੍ਰਿਮੀਨਲ ਐਕਟੀਵਿਟੀਜ਼ ਨੂੰ ਖਤਮ ਕਰਨ ਲਈ ਇੱਕ ਮੀਟਿੰਗ ਕੀਤੀ ਹੈ। ਅਸੀਂ ਇਹਨਾਂ ਲੋਕਾਂ ਨੂੰ ਮਤਲਬ ਪੰਜਾਬ ਪੁਲਿਸ ਵੱਲੋਂ ਜਿਹੜੀ ਬੇਨਤੀ ਕੀਤੀ ਹੈ ਕਿ ਇਹ ਸਾਡੇ ਜਿਹੜੀ ਨਸ਼ੇ ਦੀ ਲੜਾਈ ਹੈ, ਜਿਹੜੀ ਪੰਜਾਬ ਦੇ ਵਿੱਚ ਨਸ਼ੇ ਦਾ ਪ੍ਰਕੋਪ ਪੰਜਾਬ ਚੱਲ ਰਿਹਾ, ਉਹਨੂੰ ਖਤਮ ਕਰਨ ਲਈ ਆਪਣਾ ਪੰਜਾਬ ਪੁਲਿਸ ਦੇ ਨਾਲ ਹੱਥ ਨਾਲ ਹੱਥ ਲਾ ਕੇ ਜਿਹੜਾ ਵੀ ਇਹਨੂੰ ਜਲਦ ਤੋਂ ਜਲਦ ਜਿਹੜੀ ਖਤਮ ਕੀਤੀ ਜਾ ਸਕੇ ਤੇ ਜਿਹੜੇ ਪੁਲੀ ਜਿਹੜੇ ਕੋਈ ਨਸ਼ੇ ਦੇ ਜਿਹੜੇ ਪਿੰਡਾਂ ਦੇ ਵਿੱਚ ਸਮਗਲਿੰਗ ਕਰਦੇ ਨੇ, ਤਾਂ ਕਿ ਉਹਨਾਂ ਦਾ ਸਖਤ ਐਕਸ਼ਨ ਲਿਆ ਜਾਵੇ। ਜਿਹੜੇ ਕੋਈ ਨਸ਼ੇ ਦੇ ਆਦੀ ਨੇ ਜਾਂ ਨਸ਼ੇ ਦੇ ਜਿਹੜੇ ਨਸ਼ਾ ਕਰਨ ਦੇ ਆਦੀ ਨੇ, ਉਹਨਾਂ ਨੂੰ ਐਜ਼ ਪੇਸ਼ੈਂਟ ਟਰੀਟ ਕਰਕੇ ਉਹਨਾਂ ਦਾ ਜਲਦ ਤੋਂ ਜਲਦ ਇਲਾਜ ਕਰਵਾਇਆ ਜਾ ਸਕੇ। ਮਤਲਬ ਜਿਹੜੇ ਐਨਡੀਪੀਐਸ ਦੇ ਕੇਸਿਸ ਤਾਂ ਸਾਡੇ ਰੈਗੂਲਰਲੀ ਦਰਜ ਹੋ ਰਹੇ ਨੇ, ਬਟ ਜਿਹੜਾ ਜਿਹੜੀ ਨਸ਼ੇ ਦੀ ਸਾਡੇ ਕੋਲ ਕੰਪਲੇਂਟਸ ਹੈ ਉਹ ਪਹਿਲਾਂ ਨਾਲੋਂ, ਕਿਉਂਕਿ ਜਦੋਂ ਪਿਛਲੇ ਤਿੰਨ ਚਾਰ ਮਹੀਨੇ ਤੋਂ ਮਾਨਯੋਗ ਡੀਜੀਪੀ ਸਾਹਿਬ ਦੀ ਹਦਾਇਤਾਂ ਮੁਤਾਬਕ ਜਿਹੜਾ ਇੱਕ ਸਾਡਾ ਸਪੈਸ਼ਲ ਨਸ਼ਿਆਂ ਦੇ ਖਿਲਾਫ ਕੈਂਪੇਨ ਚੱਲ ਰਿਹਾ, ਉਸ ਤੋਂ ਬਾਅਦ ਜਿਹੜੀ ਇਹ ਨਸ਼ੇ ਦੀ ਸਾਡੇ ਕੋਲ ਕੰਪਲੇਂਟਸ ਆ ਰਹੀਆਂ ਨੇ ਉਹ ਬਹੁਤ ਘਟੀਆਂ ਨੇ। ਇੱਕ ਜਨਵਰੀ ਦੋ ਹਜ਼ਾਰ ਤੇਈ ਤੋਂ ਸਾਡੇ ਸੋਲਾਂ ਕੇਸ ਜਿਹੜੇ ਪ੍ਰਾਪਰਟੀ ਸੀਜ਼ਰ ਦੇ ਫਾਈਨਲ ਹੋ ਚੁੱਕੇ ਨੇ। ਬਾਕੀ ਇਸ ਸਾਲ ਵੀ ਸਾਡੇ ਜਿਹੜੇ ਹੁਣ ਮਾਨਯੋਗ ਐਸਐਸਪੀ ਸਾਹਿਬ ਦੀ ਡਾਇਰੈਕਸ਼ਨ ਮੁਤਾਬਕ ਸਾਡੇ ਵੱਖ-ਵੱਖ ਕੇਸ ਅਸੀਂ ਨਸ਼ੇ ਦੇ ਜਿਹੜੇ ਬੰਦੇ ਵੱਡੇ ਸੁਦਾਗਰ ਹੈ, ਜਿਨ੍ਹਾਂ ਤੇ ਕਮਰਸ਼ੀਅਲ ਕੁਆਂਟੀਟੀ ਦੇ ਮੁਕੱਦਮੇ ਦਰਜ ਹੈ, ਅਸੀਂ ਉਹਨਾਂ ਦੇ ਕੇਸ ਤਿਆਰ ਕਰਕੇ ਰੈਗੂਲਰਲੀ ਭੇਜ ਰਹੇ ਹਾਂ ਤਾਂ ਕਿ ਉਹਨਾਂ ਦੀ ਪ੍ਰਾਪਰਟੀ ਜਿਹੜੀ ਨਸ਼ੇ ਦੇ ਕਾਰੋਬਾਰ ਨਾਲ ਬਣਾਈ ਹੈ ਉਹ ਜ਼ਬਤ ਕੀਤੀ ਜਾ ਸਕੇ।
ਠੀਕ ਹੈ ਸਰ, thank you.
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਤਿਕਾਰਯੋਗ ਐਸਐਸਪੀ ਸਾਹਿਬ ਖੰਨਾ, ਡੀਐਸਪੀ ਸਾਹਿਬ ਸਮਰਾਲਾ ਤੋਂ ਉਹਨਾਂ ਨੇ ਸਹਿਯੋਗ ਦੇ ਨਾਲ ਸਮਰਾਲੇ ਗੌਰਮੈਂਟ ਕੰਨਿਆ ਸਕੂਲ ਦੇ ਵਿੱਚ ਅੱਜ ਜੋ ਪ੍ਰੋਗਰਾਮ ਰੱਖਿਆ ਗਿਆ ਨਸ਼ਾ ਮੁਕਤ ਪੰਜਾਬ, ਜਿਹਦੇ ਰਿਗਾਰਡਿੰਗ ਅੱਜ ਵੱਖ-ਵੱਖ ਪੁਲਿਸ ਅਫਸਰ ਸਾਹਿਬਾਨਾਂ ਨੇ, ਸਾਡੇ ਛੋਟੇ ਵੀਰਾਂ ਨੇ ਬਹੁਤ ਬਿਆਨ ਕੀਤੇ ਨੇ। ਸਾਨੂੰ ਸਾਰਿਆਂ ਨੂੰ ਏਕਤਾ ਕਰਨੀ ਚਾਹੀਦੀ ਆ ਪੰਜਾਬ ਦੇ ਨਸ਼ਾ ਮੁਕਤ ਕਰਨ ਦੇ ਲਈ। ਇਕੱਲੀ ਪੰਜਾਬ ਪੁਲਿਸ ਨਸ਼ੇ ਦੇ ਲਈ ਕੁਝ ਨਹੀਂ ਕਰ ਸਕਦੀ। ਜੇ ਅਸੀਂ ਦੇਖੀਏ ਸਾਡੇ ਆਸ-ਪਾਸ ਕੋਈ ਨਸ਼ਾ ਵੇਚਦਾ ਜਾਂ ਨਸ਼ੇ ਦਾ ਡਰੱਗ ਡੀਲਰ ਆ, ਤਾਂ ਉਹਦੀ ਸੂਚਨਾ ਪੰਜਾਬ ਪੁਲਿਸ ਨੂੰ ਜ਼ਰੂਰ ਦਿਓ, ਇਹੀ ਮਿਹਰਬਾਨੀ ਆ, ਕਿਉਂਕਿ ਨਸ਼ੇ ਦੇ ਵਿੱਚ ਜੋ ਡੁੱਬਦਾ ਉਹ ਘਰਾਂ ਦੇ ਘਰ ਬਰਬਾਦ ਕਰਦਾ। ਇਹ ਨਹੀਂ ਹੈਗਾ ਵੀ ਨਸ਼ਾ ਇੱਕ ਬੰਦਾ ਕਰਦਾ, ਉਹ ਇੱਕ ਨਹੀਂ ਕਰਦਾ, ਉਹਦੇ ਵਿੱਚ ਸਾਰੇ ਪਰਿਵਾਰ ਹੀ ਉੱਜੜ ਜਾਂਦਾ ਨਸ਼ੇ ਦੇ ਵਿੱਚ ਟੈਨਸ਼ਨਾਂ ਦੇ ਨਾਲ। ਸੋ ਸਤਿਕਾਰਯੋਗ ਆ ਜੋ ਵੀ ਸਾਡੇ ਮੀਡੀਆ ਸਾਹਿਬਾਨ ਨੇ, ਉਹਨਾਂ ਨੂੰ ਵੀ ਬੇਨਤੀ ਆ ਵੀ ਪੰਜਾਬ ਪੁਲਿਸ ਦੇ ਨਾਲ ਨਾਲ ਸੋ ਆਲੇ ਦੁਆਲੇ ਜੋ ਵੀ ਨਸ਼ਾ ਤਸਕਰ ਨੇ, ਉਹਨਾਂ ਦੀ ਸੁ ਗੁਪਤ ਸੂਚਨਾ ਪੰਜਾਬ ਪੁਲਿਸ ਨੂੰ ਦਿੱਤੀ ਜਾਵੇ, ਤਾਂ ਜੋ ਸਾਡਾ ਪੰਜਾਬ ਸੋਨੇ ਦੀ ਚਿੜੀ ਹੈ ਜਿਹੜਾ ਨਸ਼ੇ ਤੋਂ ਬਚਿਆ ਰਹੇ। ਮੇਰਾ ਨਾਮ ਭਗਵੰਤ ਸਿੰਘ ਗੋਲਡੀ ਹੈ, ਪਿੰਡ ਮੇਰਾ ਸ਼ਾਹਪੁਰ ਆ। ਮੈਂ ਦੋ ਹਜ਼ਾਰ ਛੇ ਤੋਂ ਦੁਬਈ ਦੇ ਵਿੱਚ ਹਾਂ, ਟਰੱਕ ਡਰਾਈਵਰ ਹੈ ਜੀ, ਟਰੱਕ ਡਰਾਈਵਰ। ਅਤੇ ਛੋਟਾ ਭਰਾ ਮੇਰਾ ਨਸ਼ੇ ਦੀ ਦਲਦਲ 'ਚ ਫਸ ਗਿਆ ਸੀਗਾ, ਉਹ ਬਹੁਤ ਔਖਾ ਕੱਢਿਆ ਮੈਂ ਚੀਜ਼ ਦੇ ਵਿੱਚੋਂ। ਗਿਆਰਾਂ ਸਾਲ ਮੈਂ ਕਿਵੇਂ ਕੱਢੇ ਨੇ ਜਾਂ ਮੇਰੇ ਪਰਿਵਾਰ ਨੇ ਕਿਵੇਂ ਕੱਢੇ ਨੇ। ਮੇਰੇ ਫਾਦਰ ਸਾਹਿਬ ਵੀ ਇਸ ਟੈਨਸ਼ਨ ਦੇ ਵਿੱਚ ਦੁਨੀਆ ਤੋਂ ਚਲੇ ਗਏ, ਇੱਕ ਡੇਢ ਸਾਲ ਹੋ ਚੱਲਿਆ ਉਹਨਾਂ ਨੂੰ। ਅਤੇ ਮੈਂ ਇਹ ਚੀਜ਼ ਦਾ ਦਰਦ ਹੰਢਾਇਆ, ਬਹੁਤ ਨੇੜੇ ਤੋਂ ਹੰਢਾਇਆ। ਮੈਨੂੰ ਪਤਾ ਵੀ ਇਹ ਦਰਦ ਹੁੰਦਾ ਕੀ ਆ, ਕਿਉਂਕਿ ਨਸ਼ਾ ਵੇਚਣ ਵਾਲੇ ਦਾ ਦਿਮਾਗ ਕੰਮ ਨਹੀਂ ਕਰਦਾ। ਸਾਡਾ ਸਮਾਜ ਉਹਦਾ ਸਾਥ ਦੇਵੇ, ਉਹਨੂੰ ਪੁੱਛੇ ਵੀ ਨਸ਼ਾ ਕਿਉਂ ਕਰਦਾ। ਮਾਂ ਬਾਪ ਦਾ ਪਹਿਲੇ ਨੰਬਰ 'ਤੇ ਮਾਂ ਬਾਪ ਦਾ ਫਰਜ਼ ਬਣਦਾ ਕਿ ਬੱਚਿਆਂ ਨੂੰ ਤੁਸੀਂ ਜਦੋਂ ਘਰੋਂ ਜਾਂਦੇ ਆ ਜਾਂ ਖਰਚਾ ਲੈ ਕੇ ਜਾਂਦੇ ਆ, ਉਹਨਾਂ ਨੂੰ ਪੁੱਛੋ ਕਿੱਥੇ ਗਿਆ, ਸ਼ਾਮ ਨੂੰ ਕਿੱਥੇ ਗਿਆ, ਸਵੇਰ ਨੂੰ ਕਿੱਥੇ ਆ। ਅਤੇ ਬੱਚਿਆਂ ਨੂੰ ਪੁੱਛਣਾ ਸਾਡਾ ਫਰਜ਼ ਆ। ਬੱਚਾ ਲੇਟ ਉੱਠਦਾ ਤਾਂ ਵੀ ਧਿਆਨ ਦਿਓ, ਬੱਚਾ ਕਿਉਂ ਲੇਟ ਉੱਠ ਰਿਹਾ, ਉਹ ਨਸ਼ਾ ਤਾਂ ਨਹੀਂ ਮੰਗ ਰਿਹਾ, ਉਹਦੇ ਨਸ਼ੇ ਦੇ ਉਹਦੇ ਯਾਰ ਦੋਸਤ ਕਿਹੋ ਜਿਹੇ ਨੇ, ਸਮਾਜ ਦੇ ਆਲੇ ਦੁਆਲੇ ਉਹ ਕਿੱਥੇ ਬਹਿੰਦਾ, ਕਿੱਥੇ ਉੱਠਦਾ। ਇਹ ਜ਼ਰੂਰੀ ਆ, ਕਿਉਂਕਿ ਨਸ਼ਾ ਸਾਡਾ ਪੰਜਾਬ ਨਸ਼ੇ ਦੇ ਵਿੱਚ ਡੁੱਬ ਚੱਲਿਆ। ਸੋਨੇ ਦੀ ਚਿੜੀ ਸੀ ਸਾਡਾ ਪੰਜਾਬ, ਗੁਆਂਢੀ ਦੇਸ਼ਾਂ ਤੋਂ ਨਸ਼ਾ ਆ ਕੇ ਬਰਬਾਦ ਹੋ ਗਿਆ। ਜੋ ਸਰਦਾਰ ਹਰੀ ਸਿੰਘ ਨਲੂਆ, ਮਹਾਰਾਜਾ ਰਣਜੀਤ ਸਿੰਘ ਜੀ, ਉਹਨਾਂ ਤੋਂ ਕੋਈ ਜਿੱਤ ਨਹੀਂ ਸਕਿਆ ਅੱਜ ਤੱਕ। ਇਹ ਸਾਰਾ ਇਤਿਹਾਸ ਇਤਿਹਾਸ ਵੀ ਦੁਹਰਾਇਆ ਜਾਂਦਾ ਵੀ ਕਦੇ ਪੰਜਾਬ ਹਾਰਿਆ ਨਹੀਂ। ਸਾਡੇ ਸਿੱਖ ਕੌਮ, ਅਸੀਂ ਬਹੁਤ ਮਾਣ ਨਾਲ ਕਹਿੰਦੇ ਹਾਂ ਵੀ ਅਸੀਂ ਪੰਜਾਬ ਦੇ ਵਿੱਚ ਜਨਮ ਲਿਆ, ਪਰ ਪੰਜਾਬ ਦੇ ਵਿੱਚ ਜਨਮ ਲਿਆ ਤਾਂ ਸਾਡਾ ਫਰਜ਼ ਬਣਦਾ ਵੀ ਪੰਜਾਬ ਨੂੰ ਸੋਨੇ ਦੀ ਚਿੜੀ ਰੱਖੀਏ, ਨਾ ਕਿ ਨਸ਼ਿਆਂ 'ਚ ਬਰਬਾਦ।
ਤੇ ਸਰ, ਨਾਮ ਦੱਸੋ ਆਪਣਾ।
ਮੇਰਾ ਨਾਮ ਮਾਸਟਰ ਅਮਰੀਕ ਸਿੰਘ, ਮੈਂ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਵਿੱਚ ਬਤੌਰ ਮਾਸਟਰ ਕੰਮ ਕਰ ਰਿਹਾ ਇੱਥੇ। ਤੇ ਅੱਜ ਜੋ ਇਹ ਪੁਲਿਸ ਪ੍ਰਸ਼ਾਸਨ ਦਾ ਜਿਹੜਾ ਉਪਰਾਲਾ, ਇਹਦੇ ਨਾਲ ਬੜੀ ਮਨ ਨੂੰ ਖੁਸ਼ੀ ਹੋਈ ਕਿ ਚਲੋ ਵੀ ਅਹ ਚਲੋ ਨਸ਼ਾ ਤਾਂ ਵਿਕ ਰਿਹਾ ਸੀਗਾ ਜਾਂ ਨਸ਼ਾ ਚੱਲ ਰਿਹਾ ਸੀ, ਪਰ ਇਹ ਜਿਹੜਾ ਉਪਰਾਲਾ, ਇਹ ਲੋਕਾਂ ਦੇ ਨਾਲ ਜਿਹੜਾ ਜੁੜੇ ਨੇ, ਇਹਦੇ ਨਾਲ ਕਿਤੇ ਨਾ ਕਿਤੇ ਜਿਹੜਾ ਨਸ਼ੇ ਦੀ ਲੱਤ ਆ ਜਿਹੜੀ, ਇਹ ਤੋਂ ਉੱਭਰਿਆ ਜਾ ਸਕਦਾ। ਤੇ ਮੈਂ ਇੱਕ ਬੇਨਤੀ ਕਰਦਾ ਜਿਹੜੇ ਸਾਡੇ ਪੇਰੈਂਟਸ ਨੇ ਬੱਚਿਆਂ ਦੇ, ਵੀ ਨਸ਼ਾ ਵੇਚਣ ਤੋਂ ਰੋਕਣ ਦਾ ਕੰਮ ਹੈਗਾ ਪੁਲਿਸ ਪ੍ਰਸ਼ਾਸਨ ਦਾ। ਅਸੀਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਹਾਂ ਵੀ ਨਸ਼ਾ ਹੈ ਜਿਹੜਾ ਵੀ ਇਹ ਬੰਦ ਹੋਣਾ ਚਾਹੀਦਾ, ਬੰਦ ਹੋਣਾ ਚਾਹੀਦਾ। ਤੇ ਮੈਂ ਇੱਕ ਇਹ ਬੇਨਤੀ ਕਰਦਾ ਪੇਰੈਂਟਸ ਨੂੰ ਵੀ ਨਸ਼ਾ ਇਹ ਬੱਚੇ ਨੂੰ ਤੁਹਾਡੀ ਲੱਤ ਲੱਗੀ ਕਿਉਂ ਹੈ? ਤੁਸੀਂ ਇਸ ਗੱਲ ਵਾਸਤੇ ਕਿਉਂ ਨਹੀਂ ਜਾਂਦੇ? ਤੇ ਜਦ ਜਿਹੜੀ ਮੇਨ ਆ, ਤੁਸੀਂ ਆਪਣੇ ਜਿਹੜੇ ਪੇਰੈਂਟਸ ਹੋ, ਬੱਚੇ ਨੂੰ ਜ਼ਰੂਰ ਟਾਈਮ ਦਿਓ, ਸਮਾਂ ਦਿਓ।
ਤੁਸੀਂ ਉਹਨੂੰ ਦੇਖੋ, ਜਦੋਂ ਤੁਹਾਡਾ ਬੱਚਾ, ਐਜ਼ ਅ ਟੀਚਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਜਦੋਂ ਤੁਹਾਡਾ ਬੱਚਾ ਤੁਹਾਡੇ ਤੋਂ ਨਜ਼ਰਾਂ ਚੁਰਾਉਣ ਲੱਗ ਜਾਂਦਾ, ਤੁਹਾਡੇ ਤੋਂ ਦੂਰ ਰਹਿਣ ਲੱਗ ਜਾਂਦਾ, ਸਮੇਂ ਤੋਂ ਲੇਟ ਆਉਣਾ ਸ਼ੁਰੂ ਕਰ ਦਿੰਦਾ, ਤਾਂ ਕਿਤੇ ਨਾ ਕਿਤੇ ਉਹ ਉਹਦਾ ਜਿਹੜਾ ਹੱਥ ਆ ਉਹ ਨਸ਼ੇ ਨੇ ਫੜ ਲਿਆ ਹੈ। ਤੇ ਮੈਂ ਇਹ ਪੇਰੈਂਟ ਨੂੰ ਬੇਨਤੀ ਕਰਦਾ ਵੀ ਇਸ ਤੋਂ ਪਹਿਲਾਂ ਕਿ ਬੱਚੇ ਦਾ ਹੱਥ ਨਸ਼ਾ ਫੜੇ, ਤੁਸੀਂ ਆਪਣੇ ਬੱਚੇ ਦਾ ਹੱਥ ਫੜੋ, ਤਾਂ ਜੋ ਇਹ ਇਸ ਦਲਦਲ ਦੇ ਵਿੱਚ ਪਹੁੰਚੇ ਨਾ, ਉਹ ਤੁਹਾਨੂੰ ਕਹਿਣ ਦਾ ਮੌਕਾ ਹੀ ਨਾ ਮਿਲੇ ਵੀ ਨਸ਼ਾ ਛੱਡੋ, ਨਸ਼ਾ ਛੱਡੋ। ਇਸ ਤੋਂ ਪਹਿਲਾਂ ਵੀ ਆਪਾਂ ਉਸ ਬੱਚੇ ਨੂੰ ਨਸ਼ੇ 'ਚ ਲੱਗਣ ਤੋਂ ਹੀ ਰੋਕੀਏ। Thank you so much ਜੀ।